ਇੱਕੋ ਗੱਲ ਕਹਿਣੀ ਹੈ ਇੱਕ ਦੁਕਾਨ ਤੇ ਮੈਂ ਗਿਆ ਇੱਕ ਕਮੀਜ਼ਾਇਦ ਨੂੰ ਗੈਂਟ ਗੈਂਟ ਕਹਿੰਦੇ ਘੈਂਟ ਕਹਿ ਲੋ ਪੰਜਾਬੀ ਚ ਉਹ ਜੇ ਜੈਨਨ ਹੋਵੇ ਨਾ ਅਸਲੀ ਹੋਵੇ ਤਾਂ ਉਹ 7000 ਦੀ ਮਿਲਦੀ ਆ 8000 ਦੀ ਮਿਲਦੀ ਹੈ ਦੂਜੀ ਥਾਂ ਤੇ ਗਿਆ ਉਹੀ ਬਿੱਲਾ ਲੱਗਿਆ ਹੋਇਆ ਉਹੀ ਮੋਹਰ ਲੱਗੀ ਹੋਈ ਤੇ ਮੈਂ ਪੁੱਛਿਆ ਕਿੰਨੇ ਦੀ ਐ ਕਹਿੰਦਾ 500 ਦੀ ਮੈਂ ਕਿਹਾ ਯਾਰ ਉਹ ਨਾਲ ਵਾਲਾ 7000 ਦੀ ਦਿੰਦਾ ਤੂੰ 500 ਦੀ ਦਿੰਨਾ ਫਰਕ ਕੀ ਐ ਕਹਿੰਦਾ ਸਰਦਾਰ ਜੀ ਸਿਆਣੇ ਹੋ ਮਾਲ ਡੁਪਲੀਕੇਟ ਐ ਡੁਪਲੀਕੇਟਾਂ ਦੇ ਮਗਰ ਨਾ ਲੱਗ ਜਾਣਾ ਕਿਤੇ ਇਤਿਹਾਸ ਆ ਅਕਾਲੀ ਦਲ ਦਾ ਇਤਿਹਾਸ ਕੀ ਆ ਅਕਾਲੀ ਦਲ ਦਾ ਜੀਣਾ ਹੈ ਤਾਂ ਮਰਨਾ ਸਿੱਖੋ ਕਦਮ ਕਦਮ ਤੇ ਲੜਨਾ ਸਿੱਖੋ ਕਹਿਆ ਨਾ ਗੁਰੂ ਸਾਹਿਬ ਨੇ ਪਹਿਲਾ ਮਰਨ ਕਬੂਲ ਜੀਵਨ ਕੀ ਛੜੇ ਆਸ ਹੋਏ ਸਭਨਾ ਕੀ ਰੇਣ ਕਾ ਤੋ ਆਓ ਹਮਾਰੇ ਪਾਸ ਅਕਾਲੀ ਦੱਸ ਦੇ ਸ਼ਾਨਾਮਤੀ ਇਤਿਹਾਸ ਨੂੰ ਨਾ ਭੁਲਾਇਆ ਕਰੋ ਮੈਨੂੰ ਇੱਕ ਪ੍ਰੈਸ ਵਾਲਾ ਕਹਿਣ ਲੱਗਾ ਹੈ ਤਾਮੀ ਸਾਹਿਬ ਸੁਣਨਾ ਜਰਾ ਧਿਆਨ ਨਾਲ ਚੀਮਾ ਸਾਹਿਬ ਚੀਮਾ ਸਾਹਿਬ ਸੁਣਨਾ ਕੱਲ ਇੱਕ ਪ੍ਰੈਸ ਵਾਲਾ ਕਹਿਣ ਲੱਗਾ ਕਹਿੰਦਾ ਗਰਿਆਲ ਸਾਹਿਬ ਤੂੰ ਤਾਂ ਟੌੜੇ ਦੇ ਨਾਲ ਜੁੜਿਆ ਹੋਇਆ ਸੀ ਤੂੰ ਬਾਦਲਾਂ ਦੀ ਬੜੀ ਸਿਫਤ ਕਰਦਾ ਹੈ ਮੈਂ ਕਿਹਾ ਮੈਂ ਮਕਵਾਉ ਨਹੀਂ ਮਕਾਉ ਨਹੀਂ ਮੈਂ ਪਾਰ ਖੂ ਆ ਦੋ ਚੀਜ਼ਾਂ ਮੈਂ ਜ਼ਿੰਦਗੀ 'ਚ ਕਦੇ ਨਹੀਂ ਦੇਖ ਸਕਦਾ ਨਾ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਹੁੰਦਿਆ ਕਿਉਂਕਿ ਸ਼੍ਰੋਮਣੀ ਕਮੇਟੀ ਪਹਿਲੀ ਜਦ 1925 'ਚ ਬਣੀ ਮੇਰੇ ਨਾਨਾ ਸਰਦਾਰ ਮਹਿੰਦਰ ਸਿੰਘ ਸਿੱਧਵਾਂ ਨੂੰ ਉਹਦਾ ਮੈਂਬਰ ਤੇ ਜਰਨਲ ਸੱਤਰ ਬਣਨ ਦਾ ਮਾਣ ਮਿਲਿਆ 3.5 ਸਾਲ ਗੁਰੂ ਕੇ ਬਾਗ ਦੇ ਮੋਰਚੇ 'ਚ ਕੈਦ ਕੱਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਨੁਮੈਂਦਾ ਜਮਾਤ ਹੈ ਉਹਦੇ ਉਹ ਐਕਟਿਵ ਮੈਂਬਰ ਸੀ 1946 'ਚ ਇਲੈਕਸ਼ਨ ਵੀ ਲੜੇ 1943 'ਚ ਜਦ ਵਾਈਸਰਾਇ ਆਫ ਇੰਡੀਆ ਨੇ ਉਹਨਾਂ ਨੂੰ ਸਰਦਾਰ ਸਾਹਿਬ ਦਾ ਖਿਤਾਬ ਦਿੱਤਾ ਮੈਂ ਧਾਮੀ ਸਾਹਿਬ ਨੂੰ ਦੱਸ ਕੇ ਟਿਆ ਉਹਨਾਂ ਨੇ 3 ਮਹੀਨੇ ਬਾਅਦ ਵਾਈਸਰਾਏ ਨੂੰ ਆਪਣਾ ਸਨਮਾਨ ਮੋੜਨ ਲੱਗਿਆ ਕੀ ਲਿਖਿਆ ਕਿ ਟਵਾੜਾ ਦਿੱਤਾ ਸਨਮਾਨ ਮੇਰੀਆਂ ਪੰਥਕ ਜ਼ਿੰਮੇਵਾਰੀਆਂ ਵਿੱਚ ਅੜਿੱਕਾ ਹੈ ਮੈਂ ਕਿਹਾ ਪੱਤਰਕਾਰ ਸਾਹਿਬ ਐ ਤੋਲ ਕੇ ਦੇਖਿਆ ਅੱਜ ਪੰਥ ਨੂੰ ਡੋਬਣ ਵਾਲੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਕੇ ਅਕਾਲੀ ਦਲ ਨੂੰ ਮਾਰਨਾ ਚਾਹੁੰਦੇ ਆ ਠੀਕ ਹੈ ਵਿਅਕਤੀ ਆਉਣਗੇ ਵਿਅਕਤੀ ਜਾਣਗੇ ਪਰ ਅੱਜ ਜੇ ਦਿਹਾੜੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਦਲ ਨਹੀਂ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਮੈਂ ਇਸ ਕਰਕੇ ਜਿੰਨੀ ਵਫਾਦਾਰੀ ਨਾਲ ਟੌੜਾ ਸਾਹਿਬ ਨਾਲ ਸੀ ਤੂੰ ਵੱਧ ਵਫਾਦਾਰੀ ਨਾਲ ਸੁਖਬੀਰ ਸਿੰਘ ਬਾਦਲ ਨਾਲ ਖੜਾ ਮੈਂ ਕਿਹਾ ਇਹ ਲਿਖ ਲੈ ਮੇਰੇ ਨਾਲ ਨੰਬਰਦਾਰਾ ਸੁਣ ਲੈ ਕੱਲ ਕਹਿ ਕੇ ਆਇਆ